ਸ਼੍ਰੀ ਅਕਾਲ ਜੀ। ਬਿਲਕੁਲ ਬਰਗਰ ਤੇ ਕੋਕ ਫ੍ਰੀ ਦੇ ਰਹੇ ਹਾਂ ਜੀ ਅਸੀਂ, ਬਿਲਕੁਲ ਫ੍ਰੀ ਜੀ, ਕੋਈ ਪੈਸਾ ਨਹੀਂ।
ਪੈਸਾ ਨਹੀਂ ਲੈਂਦੇ। ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਪਿੰਡ Dhamot kalan ਬਰਗਰ ਵਾਈਟ ਵਾਲੀ ਦੁਕਾਨ ਤੇ। ਸੋ ਇਹਨਾਂ ਵੱਲੋਂ ਕਿਹਾ ਗਿਆ ਵੀ ਸਾਡੀ ਭਾਈ ਐਡ ਚਲਾਓ, ਤੇ ਇਹਨਾਂ ਵੱਲੋਂ ਆਫਰ ਵੀ ਲਾਈ ਗਈ ਹੈ ਵੀ ਬਰਗਰ ਤੇ ਕੋਕ ਬਿਲਕੁਲ ਫ੍ਰੀ ਦਿੱਤੇ ਜਾਣਗੇ। ਫ੍ਰੀ ਕਿਵੇਂ ਦਿੱਤੇ ਜਾਣਗੇ, ਉਹ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਜਾਣਨਾ ਪਵੇਗਾ। ਸੋ ਸਾਡੇ ਨਾਲ ਐਂਡ ਤੱਕ ਵੀਡੀਓ ਦੇ ਵਿੱਚ ਬਣੇ ਰਹੋ, ਵੀਡੀਓ ਬਹੁਤ ਇੰਟਰਸਟਿੰਗ ਬਣਨ ਵਾਲੀ ਆ। ਸੋ ਇਨ ਲਓ ਜੀ, ਅੱਜ ਆਪਾਂ ਗੱਲ ਕ- ਗੱਲਬਾਤ ਕਰਦੇ ਹਾਂ ਕੁਲਦੀਪ ਸਿੰਘ ਨਾਲ। ਹਾਂਜੀ ਕੁਲਦੀਪ ਜੀ, ਅੱਜ ਕੀ ਆਫਰ ਲਾਈ ਹੈ ਤੁਸੀਂ ਫਿਰ? ਕਹਿੰਦੇ ਫ੍ਰੀ ਬਰਗਰ ਦੇ ਰਹੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਬਰਗਰ ਤੇ ਕੋਕ ਫ੍ਰੀ ਦੇ ਰਹੇ ਹਾਂ ਜੀ ਅਸੀਂ, ਬਿਲਕੁਲ ਫ੍ਰੀ ਜੀ, ਕੋਈ ਪੈਸਾ ਨਹੀਂ।
ਪੈਸਾ ਨਹੀਂ ਲੈਂਦੇ। ਉਹ ਕਿਵੇਂ?
ਤੇ ਪਰ ਕਹਿਣਾ ਪੈਣਾ ਦਸ ਵਾਰ ਲਗਾਤਾਰ, ਹਰੀ ਰੇਲ ਲਾਲ ਰੇਲ।
ਅੱਛਾ।
ਹਾਂਜੀ, ਜਿਹੜਾ ਚੈਲੰਜ ਨੂੰ ਪੂਰਾ ਕਰੂਗਾ ਉਹਨੂੰ ਇੱਕ ਬਰਗਰ ਤੇ ਕੋਕ ਫ੍ਰੀ ਦਿੱਤਾ ਜਾਊਗਾ ਜੀ।
ਠੀਕ ਆ, ਵੀ ਫ੍ਰੀ ਆ?
ਜੀ ਬਿਲਕੁਲ, ਕੋਈ ਪੈਸਾ ਨਹੀਂ ਜੀ।
ਪੈਸਾ ਨਹੀਂ ਲੈਂਦੇ।
ਤੇ ਇੱਕ ਸਾਡੀ ਹੋਰ ਵੀ ਆਫਰ ਹੁੰਦੀ ਹੈ ਬੁੱਧਵਾਰ ਨੂੰ।
ਬੁੱਧਵਾਰ ਨੂੰ ਵੀ ਕਹਿੰਦੇ ਕੁਛ।
ਹਾਂਜੀ ਹਾਂਜੀ, ਬੁੱਧਵਾਰ ਨੂੰ ਆਫਰ ਲਾਉਂਦੇ ਆ ਜੀ, buy one get one pizza free ਹੁੰਦਾ ਜੀ ਬੁੱਧਵਾਰ ਨੂੰ। ਜੀ ਜੀ।
ਆਪਣੇ ਨਾਲ ਅਗਲੇ ਮੈਂਬਰ ਜੁੜੇ ਨੇ। ਕੀ ਨਾਮ ਹੈ ਫਿਰ ਤੁਹਾਡਾ?
ਮੁਕੇਸ਼ ਕੁਮਾਰ ਜੀ।
ਤੇ ਤੁਸੀਂ ਦਸ ਵਾਰ ਕਹਿਣਾ ਹਰੀ ਰੇਲ ਲਾਲ ਰੇਲ। ਜੇ ਤੁਸੀਂ ਦਸ ਵਾਰ ਸਹੀ ਕਹਿ ਦੇਂਗੇ ਹੋ ਤੇ ਤੁਹਾਨੂੰ ਕੋਕ ਤੇ ਬਰਗਰ ਫ੍ਰੀ ਮਿਲੂਗਾ। ਚਲੋ ਜੀ, ਸਟਾਰਟ ਹੋ। ਹਰੀ ਰੇਲ ਲਾਲ ਰੇਲ ਕਹਿਣਾ।
ਹਰੀ ਰੇਜ ਲਾਲ ਰੇਜ, ਹਰੀ ਰੇਜ ਲਾਲ ਰੇਜ।
ਹਰੀ ਰੇਲ ਹਰੀ ਰੇਲ। ਚਲੋ ਇੱਕ ਵਾਰ ਫੇਰ ਟਰਾਈ ਕਰੋ, ਇੱਕ ਵਾਰ ਫੇਰ।
ਨਹੀਂ ਹੋਣਾ ਜੀ।
ਹੈ ਹੋ ਜਾਣਾ।
ਔਖਾ ਹੈ ਜੀ।
ਕੋਸ਼ਿਸ਼ ਕਰਨ ਦੀ ਹੋਊਗਾ ਵੀਰੇ।
ਨਹੀਂ ਹੋਣਾ ਜੀ।
ਹਾਂ, ਅਗਲੇ ਮੈਂਬਰ ਜੁੜੇ ਨੇ। ਕੀ ਨਾਮ ਵੀਰੇ ਆਪਣਾ?
ਡਿੰਪਲ।
ਡਿੰਪਲ ਧਮੋਟ ਬੁਟੀਕ ਵਾਲੇ, ਤੁਸੀਂ ਜਾਣਦੇ ਹੋ ਸਾਰੇ। ਇਹ ਕਹਿੰਦੇ ਵੀ ਅਸੀਂ ਟਰਾਈ ਕਰਕੇ ਦੇਖਣਾ। ਸੋ ਚਲੋ ਵੀਰੇ, ਕਰਕੇ ਦੇਖੋ ਇੱਕ ਵਾਰ ਟਰਾਈ। ਹਰੀ ਰੇਲ ਲਾਲ ਰੇਲ, ਦਸ ਵਾਰ ਕਹਿਣਾ ਬਿਨਾਂ ਰੁਕੇ, ਹੌਲੀ ਹੌਲੀ ਚਾਹੇ ਕਹਿ ਸਕਦੇ ਹੋ।
ਠੀਕ ਹੈ। ਹਰੀ ਰੇਲ ਲਾਲ ਰੇਲ।
ਮੈਂ ਕਿਹੜੇ ਕਰ
ਹਰੀ ਰੇਲ ਲਾਲ ਰੇਲ, ਹਰੀ ਰੇਲ ਲਾਲ ਰੇਲ, ਹਰੀ ਰੇਲ ਲਾਲ ਰੇਲ, ਹਰੀ ਰੇਲ ਲਾਲ ਰੇਲ, ਹਰੀ ਰੇ ਹਰੀ ਰੇਲ।
ਨਹੀਂ, ਤੁਸੀਂ ਕਾਮਯਾਬ ਨਹੀਂ ਹੋਏ। ਚਲੋ ਕੋਈ ਗੱਲ ਨਹੀਂ, ਫੇਰ ਵੀ ਟਰਾਈ ਕਰਨਾ ਕਰ ਸਕਦੇ ਤੁਸੀਂ। ਬਰਗਰ ਤੇ ਕੋਕ ਦੇ ਹੱਕਦਾਰ ਹੋ।
देखा आपने लापरवाही का नतीजा है।
ਨਹੀਂ ਵੀਰੇ, ਕਹਿਆ ਨਹੀਂ ਜਾਣਾ ਜੀ ਮੇਰੇ ਤੋਂ।
ਹਾਂ, ਇਹ ਚੱਲ ਸ਼ੁਰੂ ਕਰੋ।
ਨਹੀਂ ਵੀਰੇ, ਕਹਿਆ ਨਹੀਂ ਜਾਣਾ ਮੇਰੇ ਤੋਂ। ਹਰੀ ਰੇਲ ਰੇਲ ਲਾਲ ਰੇਲ, ਇਹ ਨਹੀਂ ਕਿਹਾ ਜਾਣਾ ਯਾਰ, ਅੜ ਜਾਣਾ ਵੀਰੇ ਮੈਂ।
ਚੱਲ ਲਓ ਜੀ, ਸਾਡੇ ਨਾਲ ਅਗਲੇ ਮੈਂਬਰ ਜੁੜੇ ਨੇ। ਕੀ ਨਾਮ ਵੀਰ ਆਪਣਾ?
ਪ੍ਰਤਾਪ ਵੀਰੇ।
ਤੇ ਧਮੋਟ ਤੋਂ ਜੀ?
ਹਾਂਜੀ ਹਾਂਜੀ।
ਠੀਕ ਆ। ਛਿੱਬਰ ਕੀ ਹੈ ਦੁਕਾਨ ਦਾ ਨਾਮ ਆਪਣਾ?
ਆਪਣਾ ਛਿੱਬਰ ਮਨਿਆਰੀ ਸਟੋਰੀ।
ਹਾਂ, ਤੇ ਉੱਥੋਂ ਆਏ ਨੇ ਵੀਰ। ਤੇ ਚਲੋ ਵੀਰੇ, ਕਹੋ ਦਸ ਵਾਰ ਕਹਿਣਾ ਹਰੀ ਰੇਲ ਲਾਲ ਰੇਲ, ਬਿਨਾਂ ਰੁਕੇ ਕਹਿਣਾ ਤੁਸੀਂ, ਸਹੀ ਕਹਿਣਾ ਬਿਲਕੁਲ। ਜੇ ਤੁਸੀਂ ਸਹੀ ਕਹਿ ਦੋਗੇ ਤੇ ਤੁਹਾਨੂੰ ਕੋਕ ਤੇ ਇੱਕ ਬਰਗਰ ਫ੍ਰੀ ਮਿਲੂਗਾ ਖਾਣ ਲਈ।
ਹਰੀ ਰੇਲ ਲਾਲ ਰੇਲ, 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 ਹਰੀ ਰੇਲ ਰੇਲ ਲਾਲ ਰੇਲ।
ਥੋੜਾ ਜਿਹਾ ਫਰਕ ਰਹਿ ਗਿਆ ਵੀਰੇ, ਥੋੜਾ ਥੋੜਾ ਜਿਹਾ ਫਰਕ ਰਹਿ ਗਿਆ। ਚਲੋ ਇੱਕ ਵਾਰ ਫੇਰ ਟਰਾਈ ਕਰਕੇ ਦੇਖੋ ਦੁਬਾਰੇ।
ਹਰੀ ਰੇਲ ਲਾਲ ਰੇਲ, ਹਰੀ ਰੇਲ ਰਾ- ਲਾਲ ਰੇਲ। ਬਸ ਵੀਰੇ, ਬਸ ਇੱਕ ਵਾਰੀ ਹੋਣਾ ਜੀ।
ਰੇਲ ਲਾਲ ਰੇਲ ਹਰੀ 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 ਰੇਲ।
ਲਓ ਜੀ, ਆਹ ਮੁੰਡੇ ਨੇ ਕਹਿਤਾ, ਦੇਖ ਲਓ। ਇਹਨੇ ਪਹਿਲਾਂ ਵੀ ਕਹਿਤਾ, ਇਹਦੀ ਵੀਡੀਓ ਪਹਿਲਾਂ ਹੀ ਬਣੀ ਹੋਈ ਸੀ, ਪਹਿਲਾਂ ਵੀ ਕਹਿਤਾ। ਇਹ ਟ੍ਰਿਕ ਆ ਗਿਆ, ਇਹ ਟ੍ਰਿਕ ਆ ਗਿਆ, ਦੋ ਵਾਰ ਕਹਿ ਤਾ। ਹਾਂ ਜੀ, ਹੋਰ ਕੋਈ ਹੈ ਤੁਹਾਡੇ ਚੋਂ? ਇੱਕ ਮਿੰਟ। ਲਓ ਜੀ, ਸਾਡੇ ਨਾਲ ਅਗਲੇ ਮੈਂਬਰ ਜੁੜੇ ਨੇ। ਕੀ ਨਾਮ ਹੈ ਵੀਰ ਆਪਣਾ?
ਹਰਸਿਮਰਨ ਸਿੰਘ, ਪਿੰਡ Dhamot.
Dhamot. ਵੀਰ, ਤੁਸੀਂ ਦਸ ਵਾਰ ਕਹਿਣਾ ਬਿਨਾਂ ਰੁਕੇ, ਹਰੀ ਰੇਲ ਲਾਲ ਰੇਲ। ਜੇ ਤੁਸੀਂ ਇਹ ਕਹਿ ਦੇਂਗੇ ਹੋ ਤਾਂ ਤੁਹਾਨੂੰ ਬਰਗਰ ਤੇ ਕੋਕ ਫ੍ਰੀ ਮਿਲੂਗਾ। ਠੀਕ ਆ ਜੀ? ਹਰੀ ਰੇਲ ਲਾਲ ਰੇਲ, ਠੀਕ ਆ?
ਠੀਕ ਹੈ ਜੀ।
ਚਲੋ ਸ਼ੁਰੂ ਕਰ ਲਓ ਜੀ।
ਹਰੀ ਰੇਲ ਲਾਲ ਰੇਲ, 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 ਹਰੀ ਲੇਰ ਲਾਲ ਰੇਲ।
ਹੂੰ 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 ਕੀ ਨਾਮ ਵੀਰ ਆਪਣਾ?
ਗੁਰਵੀਰ ਸਿੰਘ।
ਠੀਕ ਹੈ, ਪਿੰਡ ਧਮੋਟ ਤੋਂ?
ਨਾ, ਸ਼ਹਿਰ ਖੰਨਾ।
ਹਾਂਜੀ, ਅੱਛਾ, ਸ਼ਹਿਰ ਖੰਨੇ। ਫਿਰ ਇਹ ਤਾਂ ਵੀ ਕਹਿ ਸਕਦਾ, ਸ਼ਹਿਰੀ ਹੈ ਨਾ, ਸ਼ਹਿਰੀ ਮੁੰਡੇ ਥੋੜ੍ਹੇ ਚੁਸਤ ਹੁੰਦੇ ਨੇ। ਤੁਸੀਂ ਦਸ ਵਾਰ ਕਹਿਣਾ ਹਰੀ ਰੇਲ ਲਾਲ ਰੇਲ, ਠੀਕ ਆ? ਤੇ ਜੇ ਤੁਸੀਂ ਕਹੋਗੇ ਤਾਂ ਤੁਹਾਨੂੰ ਇਨਾਮ ਮਿਲੂਗਾ, ਠੀਕ ਆ, ਬਰਗਰ ਤੇ ਕੋਕ। ਚਲੋ ਸ਼ੁਰੂ ਕਰ ਲਓ ਜੀ।
ਹਰੀ ਰੇਲ ਲਾਲ ਰੇਲ, ਹਰੀ ਰੇਲ ਲਾਲ ਰੇਲ, ਹਰੀ ਰੇਲ ਲਾਲ ਰੇਲ, ਹਰੀ ਰੇਲ ਰੇਲ ਲਾਲ ਰੇਲ, ਹਰੀ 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 ਰੇਲ ਲਾਲ ਲਾਲ ਰੇਲ, ਹਰੀ ਰੇਲ ਲਾਲ ਰੇਲ, ਹਰੀ ਰੇਲ ਲਾਲ ਰੇਲ, ਹਰੀ ਰੇਲ।
ਚਲੋ ਕੋਈ ਗੱਲ ਨਹੀਂ, ਬਹੁਤ ਧੰਨਵਾਦ ਜੀ, ਤੁਸੀਂ ਕੋਸ਼ਿਸ਼ ਕੀਤੀ ਹੈ। ਨੇ ਕੀ ਨੇਮ ਆ ਜੀ ਤੁਹਾਡਾ, ਕੀ ਨਾਮ ਆ?
ਗੁਰਸੇਵਕ ਸਿੰਘ।
ਗੁਰਸੇਵਕ ਸਿੰਘ ਜੀ ਬਣਨਾ ਮੁੰਡਾ ਹੈ ਨਾ ਨਾਈ ਦਾ, ਹੇਅਰ ਡਰੈਸਰ। ਚਲੋ ਵੀ ਇਹ ਕਹਿੰਦਾ ਵੀ ਮੈਂ ਕਹੂੰਗਾ ਦਸ ਵਾਰ ਹਰੀ ਰੇਲ ਲਾਲ।
ਹਰੀ ਰੇਲ ਲਾਲ ਰੇਲ, ਹਰੀ ਰੇਲ ਲਾਲ ਰੇਲ, ਹਰੀ ਰੇਲ ਲਾਲ ਰੇਲ, ਹਰੀ ਰੇਲ ਲਾਲ ਲਾਲ ਰੇਲ, ਹਰੀ ਰੇਲ ਲਾਲ ਰੇਲ, ਹਰੀ ਰੇਲ ਲਾਲ ਰੇਲ, ਹਰੀ ਰੇਲ ਲਾਲ ਉਹ ਰੇਲ, ਹਰੀ ਰੇਲ ਲਾਲ ਰੇਲ।
ਦੁਬਾਰਾ ਦੁਬਾਰਾ ਦੁਬਾਰਾ।